ਹਾਂਜੀ ਸੰਗਤ ਜੀ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਪਿੰਡ ਭੌਰਲੇ ਦੀਆਂ ਸੰਗਤਾਂ ਵੱਲੋਂ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਸਾਰੇ ਭੌਰਲੇ ਪਿੰਡ ਦੇ ਸਹਿਯੋਗ ਦੇ ਨਾਲ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਸਾਰੇ ਪਿੰਡ ਦੀਆਂ ਸੰਗਤਾਂ ਵੱਲੋਂ ਇਕੱਤਰ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ।
ਹਰ ਜਾ ਦੇਖ ਕਿੱਥੇ ਮਮਾ।
ਇਸ ਵੇਲੇ ਨਗਰ ਕੀਰਤਨ ਜੋ ਸਾਡੇ ਭੌਰਲੇ ਪਿੰਡ ਦੇ ਨੇੜੇ ਡਰਾਈ ਪੋਰਟ ਬੰਦਰਗਾਹ ਬਣੀ ਹੋਈ ਹੈ, ਉੱਥੇ ਪਹੁੰਚਿਆ ਹੈ।
ਆਪਾਂ ਨੂੰ ਸਭਾ ਦਾ ਸਿੱਖਿਆ ਭਾਈ ਉਹਨਾਂ ਵਾਦੀਆਂ ਰਹਿ ਜਾਵੇ। ਸਤਿਗੁਰਾਂ ਦੇ ਚਰਨਾਂ ਚ ਲਵਾਓ ਦੀ ਹਾਜ਼ਰੀ ਆਖਿਆ ਗੱਜ ਵੱਜ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।